ਬੀਤੇ ਦਿਨੀਂ ਪਿੰਡ ਬੁਰਜ ਜਵਾਹਰ ਸਿੰਘ ਵਾਲਾ 'ਚ ਡੇਰਾ ਪ੍ਰੇਮੀ ਨੂੰ 2 ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀ, ਜਿਸ ਦੇ ਚੱਲਦੇ ਪਿੰਡ 'ਚ ਡੇਰਾ ਪ੍ਰੇਮੀਆਂ ਵੱਲੋਂ ਇਕੱਠ ਕੀਤਾ ਗਿਆ। ਡੇਰਾ ਪ੍ਰੇਮੀਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਉਹਨਾਂ ਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾ ਰਿਹਾ ਅਤੇ ਨਾ ਹੀ ਹਾਲੇ ਤੱਕ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਸ ਕਰਕੇ ਲੋਕਾਂ 'ਚ ਕਾਫੀ ਰੋਸ ਪਾਇਆ ਜਾ ਰਿਹਾ ਹੈ।
ਬੰਦਾ ਡੀਐਮਸੀ ਦੇ ਵਿੱਚ ਹੈ, ਔਰ ਸਾਨੂੰ ਤਾਂ ਪੂਰਾ ਡਾਊਟ ਆ ਵੀ ਬੰਦੇ ਦੀ ਡੈਥ ਹੋ ਚੁੱਕੀ ਹੈ। ਉਹ ਵੀ ਸਾਨੂੰ ਡਿਕਲੇਅਰ ਨਹੀਂ ਕਰ ਰਹੇ ਮੈਡੀਕਲੀ ਵੀ ਬੰਦੇ ਦੀ ਡੈਥ ਹੋ ਚੁੱਕੀ ਹੈ। ਸਾਨੂੰ ਉਹ 'ਚ ਵੀ ਕੋਈ ਇਦਾਂ ਦਾ ਲੱਗਦਾ ਵੀ ਸਾਨੂੰ ਥਕਾਇਆ ਜਾ ਰਿਹਾ। ਤੇ ਜਿਹੜਾ ਅੱਜ ਤੀਜਾ ਦਿਨ ਹੋ ਗਿਆ, ਆਪਾਂ ਹਾਲਾਤ ਦੇਖ ਰਹੇ ਹਾਂ ਵੀ 3 ਦਿਨਾਂ ਦੇ ਵਿੱਚ ਸਾਨੂੰ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਕੋਈ ਵੀ ਸਪਸ਼ਟ ਜਵਾਬ ਨਹੀਂ ਦੇ ਪਾਏ ਵੀ ਅਸੀਂ ਇੰਨੇ ਟਾਈਮ 'ਚ ਇਹਨਾਂ ਨੂੰ ਬੰਦਿਆਂ ਨੂੰ ਫੜ ਲਾਂਗੇ ਜਾਂ ਸਾਡੇ ਕੋਲੇ ਕੁਝ ਅੱਜ ਤੱਕ ਉਹਨਾਂ ਦੇ ਪ੍ਰੂਫ ਮਿਲ ਚੁੱਕੇ ਆ। ਕੁਝ ਵੀ ਤਸੱਲੀ ਬਖਸ਼ ਜਵਾਬ ਨਹੀਂ ਹੈ। ਤਾਂ ਇਸ ਗੱਲ ਦਾ ਪੂਰੇ ਪੰਜਾਬ ਦੇ ਵਿੱਚ ਸੰਗਤ ਦੇ ਅੰਦਰ ਬਹੁਤ ਜ਼ਿਆਦਾ ਰੋਸ ਹੈ।
ਪਿੰਡ ਦੇ ਵਿੱਚ ਪ੍ਰੇਮੀ ਨੂੰ ਗੋਲੀ ਮਾਰ ਗਏ ਸੀ ਤੇ ਉਸ ਸੰਬੰਧ 'ਚ ਅੱਜ ਆਪਣਾ ਇੱਥੇ ਨਾਮ ਚਰਚਾ ਰੱਖੀ ਹੋਈ 8 ਤੋਂ 10 ਅੱਜ ਉਹਨਾਂ ਦੇ ਇਕੱਠ ਹੋ ਰਿਹਾ ਹੈ। ਉਸ ਵਾਸਤੇ ਅਸੀਂ ਮੁਕੰਮਲ ਜਿਹੜੇ ਪ੍ਰਬੰਧ ਨੇ ਕੀਤੇ ਹੋਏ ਨੇ, ਕੋਈ ਅਮਨ ਅਮਾਨ ਪੂਰਾ ਕਾਇਮ ਰੱਖਿਆ ਜਾਵੇ।
ਡੇਰਾ ਪ੍ਰੇਮੀਆਂ ਦਾ ਕਹਿਣਾ ਹੈ ਕਿ ਜੇਕਰ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਵਿਗੜੇ ਹਾਲਾਤਾਂ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਫਰੀਦਕੋਟ ਤੋਂ ਜਗਤਾਰ ਦੁਸਾਂਝ, Jagbani ਟੀਵੀ।